ਜਿਹੜੇ ਅੱਜ ਦੇ ਅਮ, ਗੱਲਬਾਤ ਦੇ ਫਾਈਨਲ ਰਾਊਂਡ ਦੇ ਵਿੱਚ ਅੱਜ ਦਾ ਜਿਹੜਾ ਬਰਨਿੰਗ ਇਸ਼ੂ ਹੈ, ਭਖਦਾ ਮਸਲਾ ਹੈਗਾ ਕਿ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਮਰਨ ਵਰਤ ਤੇ ਬੈਠੇ ਹੋਏ ਨੇ।
ਜੀ।
ਐਮਐਸਪੀ ਸਮੇਤ, ਐਮਐਸਪੀ ਦੀ ਕਾਨੂੰਨੀ ਗਰੰਟੀ ਸਮੇਤ ਬਹੁਤ ਸਾਰੀਆਂ ਕਿਸਾਨੀ ਜਿਹੜੀਆਂ ਜਾਇਜ਼ ਮੰਗਾਂ ਹੈਗੀਆਂ, ਅ, ਉਹਨਾਂ ਦੇ ਉੱਤੇ ਅ, ਇੱਕ ਆਰ ਜਾਂ ਪਾਰ ਦੀ ਲੜਾਈ ਲੜ ਰਹੇ ਨੇ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਵੀ ਮਤਲਬ ਦਾਅ ਤੇ ਲਗਾ ਦਿੱਤਾ ਹੈਗਾ।
ਜੀ।
ਤਾਂ ਇਹਦੇ ਤੇ ਪਹਿਲਾ ਸਵਾਲ ਪਬਲਿਕ ਦੇ ਵਿੱਚ ਵੀ ਇਹ ਉੱਠਦਾ ਰਿਹਾ ਤੇ ਆਪੋਜੀਸ਼ਨ ਪਾਰਟੀਆਂ ਨੇ ਵੀ ਉਠਾਇਆ, ਈਵਨ ਕਿਸਾਨ ਆਗੂਆਂ ਨੇ ਵੀ ਜ਼ੋਰਦਾਰ ਢੰਗ ਦੇ ਨਾਲ ਇਹ ਗੱਲ ਮਤਲਬ ਕਹੀ ਹੈ ਕਿ ਸਾਡੇ ਤੇਰਾਂ ਐਮਪੀ ਨੇ, ਇਨਕਲੂਡਿੰਗ ਜਿਹੜੀਆਂ ਅਦਰ ਪਾਰਟੀਆਂ, ਸੱਤ ਰਾਜ ਸਭਾ ਮੈਂਬਰ ਹੈਗੇ ਆ ਤੇ ਪਚਾਨਵੇਂ ਜਾਂ ਚੁਰਾਨਵੇਂ ਆਮ ਆਦਮੀ ਪਾਰਟੀ ਦੇ ਐਮਐਲਏ। ਉਹ ਕਹਿੰਦੇ ਵੀ ਜੇ ਕੇਜਰੀਵਾਲ ਦੇ ਉੱਤੇ ਕਿਸੇ ਕਿਸਮ ਦਾ ਸੈਂਟਰ ਗਵਰਨਮੈਂਟ ਅਟੈਕ ਕਰਦੀ ਹੈ ਤਾਂ ਅ, ਇਹ ਇਹ ਸਾਰੇ ਐਮਐਲਏ ਇਕੱਠੇ ਹੋ ਕੇ ਦਿੱਲੀ 'ਚ ਧਰਨਾ ਲਾ ਦਿੰਦੇ ਨੇ। ਇਹ ਦਲ- ਡੱਲੇਵਾਲ ਜਿਹੜਾ ਕਿਸਾਨ ਆਗੂ ਆ, ਉਹਦੀ ਜ਼ਿੰਦਗੀ ਦਾਅ ਤੇ ਹੈ। ਇਹਦੇ ਵਾਸਤੇ ਨਹੀਂ ਉੱਥੇ ਕੋਈ ਧਰਨਾ ਲਾ ਸਕਦੇ ਸੀ ਜਾਂ ਐਦਾਂ ਦੇ ਸਾਰਾ ਇਕੱਠਾ ਬਣਾ ਕੇ ਵਿਸ਼ਾਲ ਡੈਪੂਟੇਸ਼ਨ ਦੇ ਤੌਰ ਤੇ ਸੈਂਟਰ ਗਵਰਨਮੈਂਟ ਦੇ ਸਾਹਮਣੇ ਜਿਹੜੇ ਹੈਗੇ ਆ ਉਹ ਪ੍ਰੋਟੈਸਟ ਕਰਦੇ, ਇਹ ਦੇਖਣ 'ਚ ਨਹੀਂ ਮਿਲਿਆ।
ਜੀ, ਅ, ਬਾਕੀ ਤਾਂ ਪਾਰਟੀ ਪਾਲਿਸੀ ਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਔਰ ਜਿਹੜੀ ਗੱਲ ਪਾਰਲੀਮੈਂਟ ਦੇ ਵਿੱਚ ਉਠਾਉਣ ਦੀ ਆ, ਮੈਂ ਹਰ ਲੀਡਰ ਨੂੰ ਸੁਣਿਆ ਆ ਡੱਲੇਵਾਲ ਸਾਹਿਬ ਵਾਸਤੇ ਉੱਥੇ ਗੱਲ ਕਰਦੇ ਆ। ਸਭ ਤੋਂ ਪਹਿਲਾਂ ਡੱਲੇਵਾਲ ਸਾਹਿਬ ਦੀ ਸਿਹਤ ਦਾ ਅ, ਫਿਕਰਮੰਦੀ ਔਰ ਉਸ ਤੋਂ ਬਾਅਦ ਕਾਨੂੰਨੀ ਗਰੰਟੀ ਜਿਹੜੀ ਸਾਡੀ ਅ, ਫਸਲਾਂ ਦੀ ਐਮਐਸਪੀ ਦੀ ਆ, ਉਹਦੇ ਬਾਰੇ ਤਕਰੀਬਨ ਤਕਰੀਬਨ ਸਾਰੇ ਰਾਜ ਸਭਾ ਮੈਂਬਰ ਤੇ ਸਾਰੇ ਅ, ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਸਭ ਨੇ ਆਪੋ ਆਪਣੇ ਵਿਚਾਰ ਵੀ ਰੱਖੇ ਆ। ਔਰ ਸੋਚਣ ਵਾਲੀ ਗੱਲ ਇਹ ਆ ਕਿ ਤੁਸੀਂ ਉਹਨਾਂ ਦੇ ਜਵਾਬ ਦੇ ਵਿੱਚ ਕੁਛ ਨਹੀਂ ਆਇਆ। ਉਹਨਾਂ ਨੇ ਬੜੇ ਜ਼ੋਰਦਾਰ ਢੰਗ ਦੇ ਨਾਲ ਸਭ ਨੇ, ਮੈਂ ਸਭ ਨੂੰ ਸੁਣਿਆ, ਸਭ ਨੂੰ, ਸਭ ਨੇ ਜ਼ੋਰਦਾਰ ਢੰਗ ਦੇ ਨਾਲ ਡੱਲੇਵਾਲ ਸਾਹਿਬ ਦੀ ਸਿਹਤ ਦਾ ਹਵਾਲਾ ਦਿੱਤਾ, ਸਭ ਨੇ ਜ਼ੋਰਦਾਰ ਢੰਗ ਦੇ ਨਾਲ ਐਮਐਸਪੀ ਦੀ ਗਰੰਟੀ ਦੀ ਅਹ, ਗੱਲ ਕੀਤੀ ਆ ਔਰ ਨਾਲ ਦੀ ਨਾਲ ਕੋਸਿਆ ਵੀ ਆ ਸੈਂਟਰ ਗਵਰਨਮੈਂਟ ਨੂੰ ਕਿ ਤੁਸੀਂ ਆ ਵਾਅਦਾ ਖਿਲਾਫੀ ਕੀਤੀ ਆ, ਤੁਸੀਂ ਵਾਅਦਾ ਕਰਕੇ ਦੇਸ਼ ਦੇ ਕਿਸਾਨਾਂ ਦੇ ਨਾਲ ਤੇ ਤੁਸੀਂ ਧੋਖਾ ਕੀਤਾ। ਪਰ ਰਿਵਰਸ ਦੇ ਵਿੱਚ ਉਹਨਾਂ ਨੂੰ ਜਵਾਬ ਨਹੀਂ ਅੱਗੋਂ ਕਿਸੇ ਨੂੰ ਵੀ ਆਇਆ। ਤੁਸੀਂ ਅਹ, ਮੈਂ ਇਸ ਮਤਲਬ ਸੈਂਟਰ ਗਵਰਨਮੈਂਟ ਦੀ ਇਸ ਬੇਸ਼ਰਮੀ ਤੋਂ ਇੰਨੀ ਮੈਨੂੰ ਪਰੇਸ਼ਾਨੀ ਆ ਕਿ ਕੈਸੇ ਲੋਕ ਬੈਠੇ ਨੇ ਉੱਤੇ ਜਿਨ੍ਹਾਂ ਦੇ ਅੰਦਰ ਨਾ ਕੋਈ ਜਜ਼ਬਾਤ ਨੇ, ਨਾ ਆਪਣੇ ਲੋਕਾਂ ਵਾਸਤੇ ਕੋਈ ਉਹਨਾਂ ਦੇ ਹਿੱਤ ਨੇ, ਕੋਈ ਪਿਆਰ ਨਹੀਂ ਹੈ, ਕੋਈ ਦੇਸ਼ ਦੀ ਜਨਤਾ ਦਾ ਕੋਈ ਫਿਕਰ ਨਹੀਂ ਹੈ। ਉਹ ਮਟੀਰੀਅਲਿਸਟਿਕ ਲੋਕ ਜਿਹੜੇ ਆ, ਕੁਛ ਕੁ ਕਾਰਪੋਰੇਟ ਘਰਾਣਿਆਂ ਨੂੰ ਮਤਲਬ ਕਰਨ ਵਾਸਤੇ, ਸੇਵ ਕਰਨ ਵਾਸਤੇ ਉਹ ਲੋਕ ਉੱਥੇ ਬੈਠੇ ਨੇ। ਇਹ ਕਿਹੋ ਜਿਹਾ ਇਹ ਰਾਜ ਆ ਔਰ ਕਿਹੋ ਜਿਹਾ ਰਾਜ ਆਉਣ ਵਾਲੇ ਸਮੇਂ 'ਚ ਇਹ ਵੱਧਦਾ ਜਾ ਰਿਹਾ ਜਿਹੜਾ।
ਹੈਨਾ? ਤੁਸੀਂ ਕਾਰਪੋਰੇਟ ਘਰਾਣਿਆਂ ਦੇ ਸਾਡੇ ਮੀਤ ਹੇਅਰ ਜੀ, ਔਰ ਉਹਨਾਂ ਨੇ ਵੀ ਇਹ ਉੱਥੇ ਗੱਲ ਕੀਤੀ ਵੀ ਤੁਸੀਂ ਕਾਰਪੋਰੇਟ ਘਰਾਣਿਆਂ ਦਾ ਅਠਾਰਾਂ ਲੱਖ ਕਰੋੜ ਰੁਪਈਆ ਜਿਹੜਾ ਉਹ ਮਾਫ ਕਰ ਦਿਓ, ਉਹਨਾਂ ਦੀ ਥਾਂ ਤੇ ਤੁਸੀਂ ਭਰ ਦਿਓ ਦਸ ਲੱਖ ਕਰੋੜ ਰੁਪਈਆ, ਦਸ ਬਾਰਾਂ ਲੱਖ ਕਰੋੜ ਰੁਪਈਆ। ਔਰ ਜੇ ਉਹਦੇ ਸਾਹਮਣੇ ਦੇਖਿਆ ਜਾਵੇ ਤਾਂ ਕਿਸਾਨਾਂ ਦੇ ਕਿੰਨੇ ਕੁ ਪੈਸੇ ਨੇ? ਅਠਾਰਾਂ ਲੱਖ ਕਰੋੜ ਰੁਪਈਆ ਕਿਸਾਨਾਂ ਦਾ। ਕਿ ਤੁਸੀਂ ਉਹਨਾਂ ਦੇ ਕਾਰਪੋਰੇਟ ਲੋਕਾਂ ਦੇ ਤਾਂ ਪੈਸੇ ਤੁਸੀਂ ਮਾਫ ਕਰਦੇ ਹੋ ਜਿਨ੍ਹਾਂ ਨੂੰ ਜ਼ਰੂਰਤ ਵੀ ਨਹੀਂ ਹੈ, ਜਿਹੜੇ ਸਰਦੇ ਪੁੱਜਦੇ ਨੇ, ਜਿਨ੍ਹਾਂ ਕੋਲ ਬਹੁਤ ਕੁਛ ਹੈ ਕਿ ਉਹ ਆਪਣਾ ਗੁਜ਼ਾਰਾ ਕਰ ਸਕਦੇ ਆ, ਲੇਕਿਨ ਕਿਸਾਨਾਂ ਦਾ ਅਠਾਰਾਂ ਲੱਖ ਰੁਪਇਆ ਕਰੋੜ ਜੇ ਤੁਸੀਂ ਮਾਫ ਕਰਨਾ ਪੈ ਜਾਵੇ ਤਾਂ ਉਹ ਤੁਹਾਨੂੰ ਚੁੱਭਦਾ। ਤੁਹਾਨੂੰ ਡੱਲੇਵਾਲ ਸਾਹਿਬ ਦੀ ਸਿਹਤ ਦਾ ਫਿਕਰ ਨਹੀਂ ਹੈ, ਤੁਹਾਨੂੰ ਕਿਸਾਨਾਂ ਦੇ ਕਰਜ਼ੇ ਦੀ ਫਿਕਰ ਨਹੀਂ ਹੈ, ਤੁਹਾਨੂੰ ਕਿਸਾਨਾਂ ਦੀ ਫਸਲ ਦੀ ਫਿਕਰ ਨਹੀਂ ਹੈ। ਪੰਜਾਬ ਨੂੰ ਬਰਬਾਦ ਤਬਾਹ ਕਰਕੇ ਹਰ ਤਰੀਕੇ ਦੇ ਨਾਲ ਤੇ ਤੁਸੀਂ ਹੁਣ ਪੰਜਾਬ ਨੂੰ ਆਪਣਾ ਦੁਸ਼ਮਣ ਮੰਨੀ ਬੈਠੇ ਹੋ।
ਹੂੰ ਲੇਕਿਨ ਇਹ ਲੇਕਿਨ ਇਹ ਮੈਂ ਤੁਹਾਨੂੰ ਸੌਰੀ ਵਿੱਚੋਂ ਮਤਲਬ ਟੋਕ ਰਿਹਾਗਾ, ਤੁਸੀਂ ਆਮ ਆਦਮੀ ਪਾਰਟੀ ਵੱਲੋਂ ਇੱਕ ਐਕਸਪੈਰੀਮੈਂਟ ਕੀਤਾ ਕਿਸਾਨਾਂ ਨੂੰ ਰਾਹਤ ਦੇਣ ਦਾ।
ਮੈਨੂੰ ਤੇ ਹੂੰ ਜੀ
ਉਹ ਸੀਗਾ ਕਿ ਕਾਲ ਦਿੱਤੀ ਗਈ ਕਿ ਕਿਸਾਨ ਉਹ ਮੂੰਗੀ ਬੀਜੋ, ਅਸੀਂ ਇਹ ਇਹ ਮਤਲਬ ਪਰਚੇਜ਼ ਕਰਾਂਗੇ, ਲੇਕਿਨ ਉਹ ਮਤਲਬ ਉਹਦਾ ਹਸ਼ਰ ਬਹੁਤ ਕਹਿੰਦੇ ਮਾੜਾ ਹੋਇਆ ਕਿਸਾਨਾਂ ਦਾ।
ਜੀ ਜੀ।
ਇਹ ਹੈਗਾ ਕਿ ਉਹਨਾਂ ਦੀ ਮੂੰਗੀ ਦੀ ਫਸਲ ਹੈ ਜਿਹੜੀ ਉਹ ਰੁਲ ਗਈ, ਉਹ ਖਰੀਦੀ ਨਹੀਂ ਗਈ ਸਰਕਾਰ ਵੱਲੋਂ।
ਨਹੀਂ, ਇਹ ਗੱਲ ਬਿਲਕੁਲ ਜਾਇਜ਼ ਨਹੀਂ ਹੈ, ਕਿਉਂਕਿ ਮੈਂ ਸਾਨੂੰ ਯਾਦ ਹੈ ਜਦੋਂ ਫਸਟ ਈਅਰ ਮੂੰਗੀ ਬਿਜਵਾਈ ਗਈ ਹੈ ਔਰ ਤਕਰੀਬਨ ਸਾਰੀ ਮੂੰਗੀ ਜਿਹੜੀ ਐਮਐਸਪੀ ਤੇ ਖਰੀਦੀ ਗਈ ਹੈ, ਔਰ ਜਿਹਦੇ ਵਿੱਚੋਂ ਜਿੰਨਾ ਪੈਸਾ ਮਤਲਬ ਐਮਐਸਪੀ ਤੇ ਜੇ ਨਹੀਂ ਕਿਸੇ ਨੇ ਖਰੀਦੀ ਸੀ ਜਾਂ ਸਰਕਾਰ ਨੇ ਸਰਕਾਰ ਨੇ ਜਿੰਨੀ ਖਰੀਦੀ ਐਮਐਸਪੀ ਤੇ ਖਰੀਦੀ, ਔਰ ਜਿੰਨੀ ਵੱਧ ਗਈ ਜਿਹੜੀ ਪ੍ਰਾਈਵੇਟ ਪਲੇਅਰਸ ਨੇ ਵੀ ਖਰੀਦੀ ਆ, ਉਹਦਾ ਵੀ ਜਿਹੜਾ ਬਾਕੀ ਬਚਦਾ ਪੈਸਾ ਸੀ ਉਹ ਸਰਕਾਰ ਨੇ ਪੇ ਕੀਤਾ ਸੀ ਮੂੰਗੀ ਦਾ,
ਜਿੰਨਾ ਮਤਲਬ ਉਹਨਾਂ ਨੂੰ ਕੀਮਤ ਘੱਟ ਮਿਲੀ ਉਹਨੂੰ ਕੰਪਨਸੇਟ ਕੀਤਾ,
ਕੰਪਨਸੇਟ ਕੀਤਾ ਸੀ, ਬਕਾਇਦਾ ਕੀਤਾ ਸੀ। ਕਿਉਂਕਿ ਮੈਂ ਨਾ ਆਪਣੇ ਜਿਹੜੀ ਸਾਡੀ ਕੋਆਪਰੇਸ਼ਨ ਦੀ ਕਮੇਟੀ ਵਿਧਾਨ ਸਭਾ ਦੀ ਹੈ, ਮੈਂ ਉਹਦੀ ਮੈਂਬਰ ਰਹੀ ਦੋ ਸਾਲ, ਤੇ ਉਹਦੇ ਵਿੱਚ ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਦੇ ਰਹੇ
ਹੂੰ ਤੇ ਇਹ ਪ੍ਰੋਜੈਕਟ ਫਿਰ ਬੰਦ ਕਿਉਂ ਕਰ ਦਿੱਤਾ? ਮੁੜ ਕੇ ਗੱਲ ਨਹੀਂ ਕੀਤੀ ਕਿ ਅਸੀਂ ਫਲਾਨੀ ਫਸਲ ਬੀਜੋ, ਉਹ ਚੁੱਪ ਹੀ ਹੋ ਗਈ ਮਤਲਬ ਆਮ ਆਮ ਆਦਮੀ ਪਾਰਟੀ?
ਹਾਂ। ਨਹੀਂ, ਉਹ ਤਾਂ ਹਮੇਸ਼ਾ ਹੀ ਸਾਡੇ ਵੱਖ-ਵੱਖ ਜਿਹੜੇ ਖੇਤੀ ਮਾਹਿਰ ਨੇ ਸਾਡੇ ਪਿੰਡਾਂ 'ਚ ਵੀ ਜਾਂਦੇ ਨੇ, ਉੱਥੇ ਵੀ ਜਾ ਕੇ ਮੋਬਿਲਾਈਜ਼ ਕਰਦੇ ਆ ਲੋਕਾਂ ਨੂੰ ਕਿ ਇਹਦੇ 'ਚ ਬਾਹਰ ਨਿਕਲੋ।
ਨਹੀਂ, ਉਹ ਤਾਂ ਕਰਦੇ ਆ।
ਹੁਣ ਝੋਨੇ ਦੀ ਫਸਲ ਦੇ ਵਿੱਚ ਉਹਨਾਂ ਨੂੰ ਝੋਨੇ ਦੀ ਜਿਹੜੀ ਆ ਪੂਸਾ ਛੱਡ ਕੇ ਬਾਸਮਤੀ ਜਿਹੜੇ ਦੂਸਰੀਆਂ ਵੈਰਾਈਟੀਜ਼ ਵੀ ਜਿਹੜੀਆਂ ਸਿੱਧੀ ਬਿਜਾਈ ਵਾਲਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਉਹਨੂੰ ਹਰ ਸਾਲ ਪੈਸੇ ਮਿਲਦੇ ਆ, ਜਿਹੜੇ ਸਿੱਧੀ ਸਿੱਧੀ ਬਿਜਾਈ ਕਰਦੇ ਨੇ। ਬੜਾ ਰੌਲਾ ਪਾਇਆ ਉਹਦੇ ਵਾਸਤੇ ਵੀ, ਔਰ ਲੋਕਾਂ ਨੇ ਉਹਦਾ ਰਿਸਪੌਂਸ ਵੀ ਅੱਛਾ ਦਿੱਤਾ। ਸਰਕਾਰ ਆਪਣੇ ਤੌਰ ਤੇ ਜਿੰਨਾ ਕਰ ਰਹੀ ਆ ਕਰ ਸਕਦੀ ਆ, ਪਰ ਫਿਰ ਗੱਲ ਉੱਥੇ ਆਉਂਦੀ ਆ ਕਿ ਪੰਜਾਬ ਸਰਕਾਰ ਆਪਣੇ ਤੌਰ ਤੇ ਕਿੰਨਾ ਕੁ ਕਰ ਸਕਦੀ, ਕਿਉਂਕਿ ਸਾਡੇ ਕੋਲ ਸਰਮਾਇਆ ਹੀ ਨਹੀਂ ਹੈ।
ਹੂੰ
ਅਸੀਂ ਤਾਂ ਸੈਂਟਰ ਗਵਰਨਮੈਂਟ ਦੇ ਸਿਰ ਤੇ ਕਰਾਂਗੇ ਨਾ, ਜਿਹੜੀ ਵੀ ਜਿਹੜਾ ਵੀ ਕੋਈ ਸਟੈਪ ਉਠਾਉਣਾ ਪਏਗਾ, ਉਹ ਸੈਂਟਰ ਗਵਰਨਮੈਂਟ ਦੇ ਦੇ ਕੋਆਪਰੇਸ਼ਨ ਬਿਨਾਂ ਉਠਾਇਆ ਹੀ ਨਹੀਂ ਜਾ ਸਕਦਾ। ਪੰਜਾਬ ਦੇ ਕੋਲ ਇੰਨਾ ਸਰਮਾਇਆ ਹੀ ਨਹੀਂ ਹੈ ਕਿ ਅਸੀਂ ਮਤਲਬ ਕਿਸਾਨਾਂ ਨੂੰ ਆਪਣੇ ਕੋਲੋਂ ਪੇ ਕਰ ਸਕੀਏ। ਤੁਸੀਂ ਸਭ ਜਾਣਦੇ ਹੋ, ਪੰਜਾਹ ਹਜ਼ਾਰ ਨੌਕਰੀ ਦੇ ਦਿੱਤੀ ਆ ਔਰ ਇਹ ਨੌਕਰੀ ਇਹਨਾਂ ਦੀਆਂ ਸੈਲਰੀਆਂ ਵੀ ਜਾਣਗੀਆਂ ਜੀ, ਇਹਨਾਂ ਨੂੰ ਤਨਖਾਹਾਂ ਵੀ ਦੇਣੀਆਂ, ਇਹਨਾਂ ਨੂੰ ਸਭ ਕੁਝ ਕਰਨਾ।
ਤੇ ਜੇ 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 ਮੈਂ ਕਹਾਂ ਕਿ ਇਹ ਇੱਕ ਨੈਗੇਟਿਵ ਕੰਟੈਕਸਟ ਦੇ ਵਿੱਚ ਤੁਸੀਂ ਸੈਂਟਰ ਗਵਰਨਮੈਂਟ ਦਾ ਕੋਆਪਰੇਸ਼ਨ ਲਿਆ, ਜਦੋਂ ਡੱਲੇਵਾਲ ਨੂੰ ਛੱਬੀ ਨਵੰਬਰ ਨੂੰ ਅਰੈਸਟ ਕਰਕੇ ਡੀਐਮਸੀ ਦਾਖਲ ਕਰਵਾ ਦਿੱਤਾ ਗਿਆ, ਉਹਦੇ ਬਾਰੇ ਡੱਲੇਵਾਲ ਸਾਹਿਬ ਨੇ ਵੀ ਸਟੇਟਮੈਂਟ ਦਿੱਤੀ ਕਿ ਉੱਥੇ ਮੇਰਾ ਕੋਈ ਮੈਡੀਕਲ ਚੈੱਕਅਪ ਨਹੀਂ ਕੀਤਾ, ਜਿਹੜੇ ਮੈਡੀਕਲ ਬੁਲੇਟਿਨ ਵੀ ਜਾਰੀ ਕੀਤੇ ਗਏ ਉਹ ਫੇਕ ਸੀਗੇ, ਮੇਰਾ ਬੀਪੀ ਤੱਕ ਨਹੀਂ ਕਿਸੇ ਨੇ ਚੈੱਕ ਕੀਤਾ ਤੇ ਮੈਨੂੰ ਜਿਹੜਾ ਹੈਗਾ ਡਿਟੇਨ ਕੀਤਾ ਗਿਆ ਸੀ ਇੱਕ ਕਿਸਮ ਨਾਲ।
ਹੂੰ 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 ਹੂੰ
ਤੇ ਉਹਦੇ ਤੇ ਤੁਹਾਨੂੰ ਲੱਗਦਾ ਨਹੀਂ ਹੈ ਕਿ ਉਹ ਫੈਸਲਾ ਗਲਤ ਲੈ ਲਿਆ ਸੀ ਤੇ ਉਹ ਤੋਂ ਭਲੇ ਟਾਈਮ ਦੇ ਵਿੱਚ ਵਾਪਸੀ ਕਰ ਲਈ ਆਮ ਆਦਮੀ ਪਾਰਟੀ?
ਹੋ ਸਕਦਾ ਇਹ ਕਿਉਂਕਿ ਸੈਂਟਰ ਗਵਰਨਮੈਂਟ ਹਰ ਚੀਜ਼ ਦੇ ਉੱਤੇ, ਹਰ ਇੱਕ ਗੱਲ ਦੇ ਉੱਤੇ ਬਲੈਕਮੇਲ ਕਰਦੀ ਹੈ, ਬੰਬ ਰੋੜਦੇ ਆ, ਜੇ ਤੁਸੀਂ ਆਹ ਨਹੀਂ ਕਰੋਗੇ ਤਾਂ ਅਸੀਂ ਆਹ ਨਹੀਂ ਕਰਾਂਗੇ। ਜਿਵੇਂ ਹੁਣ ਸਾਰੀਆਂ ਪਾਲਿਸੀਜ਼ ਜਿੰਨੀਆਂ ਹੈਗੀਆਂ, ਜਿੰਨਾ ਪੈਸਾ ਸਰਕਾਰ ਦੇ ਕੋਲੋਂ ਲੈਣਾ, ਉਹਦੇ ਉੱਤੇ ਵੱਖ-ਵੱਖ ਤਰ੍ਹਾਂ ਦੀਆਂ ਪਾਬੰਦੀਆਂ ਲਗਾ ਕੇ, ਵੱਖ-ਵੱਖ ਤਰ੍ਹਾਂ ਦੇ ਉਹਦੇ ਉੱਤੇ ਰਿਸਟ੍ਰਿਕਸ਼ਨਸ ਲਗਾ ਲਗਾ ਕੇ ਤੇ ਉਹ ਉਹ ਪੰਜਾਬ ਗਵਰਨਮੈਂਟ ਨੂੰ ਬਲੈਕਮੇਲ ਕਰ ਰਹੀ ਹੈ। ਹੋ ਸਕਦਾ ਇੱਥੇ ਵੀ ਕੋਈ ਬਹੁਤ ਜ਼ਿਆਦਾ ਦਬਾਅ ਵਧਿਆ ਹੋਵੇ ਜਿਹਦਾ ਕਰਕੇ ਕਰਨਾ ਪੈ ਗਿਆ, ਪਰ ਮਾਨਯੋਗ ਸੀਐਮ ਸਾਹਿਬ ਇਸ ਗੱਲ ਦੇ ਧਾਰਨੀ ਹੈ ਨਹੀਂ ਕਿ ਦਬਾਅ ਦੇ ਵਿੱਚ ਰਹਿਣ ਵਾਲੇ ਹੈ ਨਹੀਂ ਉਹ। ਉਹਨਾਂ ਨੇ ਫੌਰਨ ਜਿਹੜਾ ਬਿਲਕੁਲ
ਬੜੇ ਬੜੇ ਸਿਆਣਪ ਭਰੇ ਅੰਦਾਜ਼ ਦੇ ਨਾਲ ਤੁਸੀਂ ਗੱਲ ਗੋਲ ਕਰ ਲਈ ਨਾ,
ਬੜੇ ਬੜੇ ਬੋਲਡ ਤਰੀਕੇ ਦੇ ਨਾਲ ਉਹਨਾਂ ਨੇ ਉਸ ਫੈਸਲੇ ਨੂੰ ਆਪਣੇ ਨੂੰ ਜਿਹੜਾ ਹੈਗਾ ਉਹ ਸੈਂਟਰ ਗਵਰਨਮੈਂਟ, ਤੁਹਾਨੂੰ ਪਤਾ ਕਿ ਸੈਂਟਰ ਗਵਰਨਮੈਂਟ ਦਬਾਅ ਪਾਉਂਦੀ ਆ ਔਰ ਪਾਉਣ ਦੇ ਉਹਨਾਂ ਦੇ ਕੋਲ ਵਾਸ
ਪਾਉਂਦੀ ਹੈ, ਲੇਕਿਨ ਸਭ ਤੋਂ ਵੱਧ ਦਬਾਅ ਤਾਂ ਹੁਣ ਸੁਪਰੀਮ ਕੋਰਟ ਨੇ ਪਾਇਆ। ਸੁਪਰੀਮ ਕੋਰਟ ਐਉਂ ਕਹਿ ਲਓ ਵੀ ਸੈਂਟਰ ਗਵਰਨਮੈਂਟ ਨੇ ਸੁਪਰੀਮ ਕੋਰਟ ਦੇ ਰਾਹੀਂ ਪਾਇਆ। ਤਾਂ ਪਰ ਉੱਥੇ ਪੰਜਾਬ ਦੇ ਜਿਹੜੇ ਆਪਣਾ ਏਜੀ ਸਾਹਿਬ ਸੀਗੇ, ਉਹਨਾਂ ਨੇ ਕਲੀਅਰ ਸਟੈਂਡ ਲਿਆ ਕਿ ਅਜਿਹੀ ਸਿਚੁਏਸ਼ਨ ਦੇ ਵਿੱਚ ਵੀ ਆਰ ਹੈਲਪਲੈਸ, ਕਿ ਉਹਨੂੰ ਹਸਪੀਟਲਾਈਜ਼ ਅਸੀਂ ਨਹੀਂ ਕਰ ਸਕਦੇ।
ਜੀ ਬਿਲਕੁਲ ਜੀ
ਉੱਥੇ ਮਤਲਬ ਦੋ ਹਜ਼ਾਰ ਕਿਸਾਨ ਰਾਤ ਨੂੰ, ਤਿੰਨ ਹਜ਼ਾਰ ਕਿਸਾਨ ਦਿਨੇ ਪਹਿਰਾ ਦੇ ਰਿਹਾ ਤੇ ਪੰਜ ਹਜ਼ਾਰ ਸਿਕਿਉਰਿਟੀ ਫੋਰਸਸ ਦੇ ਨਾਲ ਜੇ ਅਸੀਂ ਕੋਈ ਆਪਰੇਸ਼ਨ ਕਰਾਂਗੇ, ਉੱਥੇ ਇੱਕ ਨਹੀਂ ਕੈਜੂਅਲਟੀਜ਼ ਕਿੰਨੀਆਂ ਹੋ ਸਕਦੀਆਂ ਨੇ ਤੇ ਉਸ ਸ਼ਫਲਿੰਗ ਦੇ ਵਿੱਚ ਡੱਲੇਵਾਲ ਸਾਹਿਬ ਦੀ ਜਾਨ ਵੀ ਜਾ ਸਕਦੀ ਹੈ ਜੀ ਬਚਾਉਣ ਦੀ ਬਜਾਏ।
ਬਿਲਕੁਲ।
ਤਾਂ ਅਲਟੀਮੇਟਲੀ ਸੁਪਰੀਮ ਕੋਰਟ ਨੂੰ ਵੀ ਇੱਕ ਤਰ੍ਹਾਂ ਨਾਲ ਆਪਣਾ ਸਟੈਂਡ ਦੇ ਵਿੱਚ ਕੁਝ ਫਲੈਕਸੀਬਿਲਟੀ ਦੇਣੀ ਪਈ, ਜਿਹਦਾ ਕਰਕੇ ਹੁਣ ਤੱਕ ਉਹ ਲਗਾਤਾਰ ਅੱਗੇ ਦੀ ਅੱਗੇ ਟਾਈਮ ਦਿੰਦੇ ਆ ਰਹੇ ਨੇ।
ਦੇਣੀ ਪਈ, ਬਿਲਕੁਲ
ਤੇ ਹੁਣ ਨੈਕਸਟ ਡੇਟ ਦਸ ਤਰੀਕ ਦੀ ਦਿੱਤੀ ਗਈ ਹੈ। ਮਾਨਹਾਨੀ ਦਾ ਕੇਸ ਵੀ ਉਦੋਂ ਉਹਦੇ 'ਚ ਉਹ ਤਾਂ ਕਹਿ ਹੀ ਰਹੇ ਨੇ ਕਿਸਾਨ ਆਗੂ ਤਾਂ ਵੀ ਬੀਜੇਪੀ ਨੇ ਖੁਦ ਕਰਵਾਇਆ, ਕਿਸੇ ਬੰਦੇ ਨੂੰ ਕਹਿ ਕੇ ਮਾਨਹਾਨੀ ਦਾ ਕੇਸ ਪਵਾ ਦਿੰਦੇ ਨੇ। ਹਾਲਾਂਕਿ ਮਾਨਹਾਨੀ ਦਾ ਕੇਸ ਦੇ ਉੱਤੇ ਜੇ ਸੁਪਰੀਮ ਕੋਰਟ ਨੇ ਕੁਝ ਕਰਨਾ ਹੁੰਦਾ ਤਾਂ ਉਹ ਜਿਹੜੇ ਹਾਈ ਕੋਰਟ ਦੇ ਆਰਡਰ ਸਟੇ ਕੀਤੇ ਨੇ ਉਹਨਾਂ ਦੇ ਉੱਤੇ ਕੁਝ ਨਹੀਂ ਕਰਿਆ, ਜਦੋਂ ਕਿ ਸ਼ਰੇਆਮ ਮਤਲਬ ਗੱਲ ਪਬਲਿਕਲੀ ਕਲੀਅਰ ਹੈ ਕਿ ਕਿਸਾਨਾਂ ਨੇ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਕਿਸਾਨਾਂ ਨੇ ਨਹੀਂ ਰੋਕਿਆ, ਹਰਿਆਣਾ ਸਰਕਾਰ ਨੇ ਮਤਲਬ
ਬਿਲਕੁਲ। ਬਿਲਕੁਲ। ਰੋਕਿਆ।
In collaboration with central government ਰੋਕਿਆ ਹੋਇਆ, ਕੰਕਰੀਟ ਦੀਆਂ ਕੰਧਾਂ ਮਤਲਬ ਕੱਢੀਆਂ ਹੋਈਆਂ ਨੇ।
ਬਿਲਕੁਲ ਬਿਲਕੁਲ।
ਤਾਂ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਦੇਖੋ, ਜਿਹੜੀ ਜੁਡੀਸ਼ਰੀ ਹੈਗੀ ਹੈ, ਉਹਦੇ 'ਚ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਸਾਡਾ ਤਾਂ ਇਹਦੇ ਵਿੱਚੋਂ ਵਿਸ਼ਵਾਸ ਨਹੀਂ ਰਿਹਾ,
ਹੂੰ ਬਿਲਕੁਲ ਨਹੀਂ ਕਹਿ ਸਕਦੇ ਜੀ।
ਨਹੀਂ ਕਹਿ ਸਕਦੇ। ਪਰ ਇਨ ਪ੍ਰੈਕਟਿਸ ਇਨ ਪ੍ਰੈਕਟਿਸ ਜਿਹੜਾ ਮਤਲਬ ਫੋਕਸ ਕੀਤਾ ਜਾ ਰਿਹਾ ਸੁਪਰੀਮ ਕੋਰਟ ਵੱਲੋਂ, ਪਹਿਲੀਆਂ ਤਿੰਨ ਪੇਸ਼ੀਆਂ ਦੇ ਵਿੱਚ ਸੈਂਟਰ ਗਵਰਨਮੈਂਟ ਲਈ ਕੋਈ ਵੀ ਇੰਸਟਰਕਸ਼ਨ ਨਹੀਂ ਜਾਰੀ ਕੀਤੀ। ਸਾਰਾ ਕੁਝ ਫੋਕਸ ਕੀਤਾ ਗਿਆ ਕਿ ਪੰਜਾਬ ਸਰਕਾਰ will be responsible if anything misfortunate happens with Dallewal.
ਹੂੰ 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 ਹੂੰ
ਤੋ ਜਿਹੜੀ ਗੇਂਦ ਹੈਗੀ ਆ, ਜਿਹੜੀ ਹਰਿਆਣਾ ਸਰਕਾਰ ਦੇ ਤੇ ਸੈਂਟਰ ਸਰਕਾਰ ਦੇ ਪਾਲੇ 'ਚ ਸੀ, ਉਹ ਲਿਆ ਕੇ ਸੁਪਰੀਮ ਕੋਰਟ ਨੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਪਾਲੇ 'ਚ ਸੁੱਟ ਦਿੱਤੀ, ਜਦੋਂ ਕਿ ਪੰਜਾਬ ਦੀ ਜਿਹੜੀ ਸਰਕਾਰ ਹੈਗੀ ਆ, ਇਹ ਨਾ ਤਾਂ ਪਾਰਟੀ ਸੀ ਉਸ ਦੇ ਵਿੱਚ, ਨਾ ਹੀ ਇਸ ਨੇ ਕੋਈ ਰਿਟ ਕੀਤੀ ਸੀਗੀ।
ਜੀ,
ਆਰਡਰ ਹਾਈ ਕੋਰਟ ਦੇ ਸੀਗੇ, ਸੁਪਰੀਮ ਕੋਰਟ 'ਚ ਗਈ ਹਰਿਆਣਾ ਸਰਕਾਰ। ਇਸ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਇਹ ਸਾਰਾ ਜਿਹੜਾ ਨਾ ਇੱਕ ਪ੍ਰੀ ਪਲੈਨਡ ਕੰਮ ਹੋ ਰਿਹਾ ਕਿ ਨਾ ਪੰਜਾਬ ਸਰਕਾਰ ਹਾਈ ਕੋਰਟ ਗਈ, ਨਾ ਕਿਸਾਨ ਜਥੇਬੰਦੀ ਹਾਈ ਕੋਰਟ ਗਈ, ਨਾ ਕੋਈ ਲੈਣਾ ਦੇਣਾ ਹੀ ਸੀਗਾ ਇਸ ਗੱਲ ਦੇ ਨਾਲ ਸੁਪਰੀਮ ਕੋਰਟ ਤੱਕ ਜਿੰਨੀ ਦੇਰ ਅਸੀਂ ਨੇ, ਜਿੰਨੀ ਦੇਰ ਸੰਬੰਧਿਤ ਜਿਹੜੀ ਪੀੜਤ ਧਿਰ ਜਾਂਦੀ ਨੇ, ਇੱਕ ਥਰਡ ਪਾਰਟੀ ਕੋਲੋਂ ਇੱਕ ਬੀਜੇਪੀ ਰਿਟ ਕਰਵਾ ਦਿੰਦੇ ਆ, ਉਸ ਰਿਟ ਦੇ ਉੱਤੇ ਹਾਈ ਕੋਰਟ ਜਿਹੜੀ ਹੈ ਨਾ, ਸੁਪਰੀਮ ਕੋਰਟ ਹੈ, ਉਹ ਆਪਣਾ ਬਣਾ ਦਿੰਦੇ ਨੇ, ਇੱਕ ਤਿੰਨ ਮੈਂਬਰੀ ਕਮੇਟੀ ਬਣਾ ਦਿੰਦੇ ਨੇ। ਇਹ ਇੱਕ ਸੋਚੀ ਸਮਝੀ ਸਾਜ਼ਿਸ਼, ਸੋਚੀ ਸਮਝੀ ਪਲੈਨਿੰਗ ਆ, ਜਿਹਦੇ ਤਹਿਤ ਸਿਰਫ ਘੁਮਾ ਕੇ ਰੱਖਣ ਵਾਸਤੇ, ਲਾਰਿਆਂ ਦੇ ਵਿੱਚ ਰੱਖਣ ਵਾਸਤੇ ਔਰ ਟਾਈਮ ਟਪਾਉਣ ਵਾਸਤੇ ਜਿਹੜਾ ਇਹ ਕੰਮ ਕੀਤਾ ਗਿਆ। ਜਦਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਜਿਹੜੀਆਂ ਕਿ ਸੈਂਟਰ ਗਵਰਨਮੈਂਟ ਦੇ ਨਾਲ ਹੀ ਸਾਰਾ ਰਾਬਤਾ, ਸੈਂਟਰ ਗਵਰਨਮੈਂਟ ਦੇ ਨਾਲ ਹੀ ਜਥੇਬੰਦੀਆਂ ਦਾ ਜਾਂ ਸਾਰੇ ਕਿਸਾਨਾਂ ਦਾ, ਦੇਸ਼ ਦਿਆਂ ਦਾ ਝਗੜਾ, ਔਰ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਹਦਾਇਤਾਂ ਕਰਨ ਦਾ ਤਾਂ ਮਤਲਬ ਹੀ ਨਹੀਂ ਬਣਦਾ, ਕਿਉਂਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦਾ ਤਾਂ ਇਸ਼ੂ ਹੀ ਨਹੀਂ ਹੈ ਇਹ।
ਹੂੰ
ਤਾਂ ਸੈਂਟਰ ਗਵਰਨਮੈਂਟ ਹਰ ਮਾਮਲੇ ਦਾ ਇਸ਼ੂ ਜਿਹੜਾ ਕਿਸਾਨ ਜਥੇਬੰਦੀਆਂ ਦਾ, ਉਹ ਸੈਂਟਰ ਗਵਰਨਮੈਂਟ ਦੇ ਨਾਲ ਆ। ਜਿਹੜੀਆਂ ਇੰਸਟਰਕਸ਼ਨਸ ਕਰਨੀਆਂ ਬਣਦੀਆਂ ਸੀ, ਹਦਾਇਤਾਂ ਕਰਨੀਆਂ ਬਣਦੀਆਂ ਸੀ, ਉਹ ਸੈਂਟਰ ਗਵਰਨਮੈਂਟ ਨੂੰ ਕਰਨੀਆਂ ਬਣਦੀਆਂ ਸੀ, ਜਿਹੜੀ ਹਜੇ ਤੱਕ ਕੋਈ ਹਦਾਇਤ ਨਹੀਂ ਕੀਤੀ ਗਈ। ਇੰਨੀਆਂ ਬੇਬਸ ਹੋ ਗਈਆਂ ਸਾਡੀਆਂ ਅਦਾਲਤਾਂ ਕਿ ਬਈ ਉਧਰ ਨੂੰ ਮੂੰਹ ਕਰਨ ਤੋਂ ਅਦਾਲਤਾਂ ਵੀ ਡਰਨ ਲੱਗੀਆਂ, ਹੈ ਨਾ।
ਹੂੰ
ਇੱਕ ਕਮੇਟੀ ਜਿਹੜੀ ਆ ਜਿਹਦੇ ਪੱਲੇ ਹੀ ਕੁਛ ਨਹੀਂ, ਜਿਹਨੂੰ ਅਜੇ ਕੱਲ ਤੱਕ ਉਹਨਾਂ ਨੂੰ ਇਹ ਨਹੀਂ ਪਤਾ, ਕੱਲ ਖਨੌਰੀ ਬਾਰਡਰ ਤੋਂ ਕਹਿੰਦੇ ਹੋ ਕੇ ਗਈ ਆ ਕਿ ਵੀ ਅਜੇ ਤੱਕ ਉਹਨਾਂ ਨੇ ਜਿਹਨੂੰ ਪੰਜਾਬੀ ਚ ਕਹਿੰਦੇ ਪੌਣੀ ਤੱਕ ਨਹੀਂ ਕੱਤੀ, ਉਹ ਕਦੋਂ ਮਤਲਬ ਡੱਲੇਵਾਲ ਸਾਹਿਬ ਦੇ ਸਾਹ ਜਿਹੜੇ ਆ ਉਹ ਖਤਰੇ 'ਚ ਪਏ ਹੋਏ ਆ, ਉਹਨਾਂ ਦੀ ਜ਼ਿੰਦਗੀ ਖਤਰੇ 'ਚ ਪਈ ਹੋਈ ਆ, ਉਹ ਉਹਨਾਂ ਨੇ ਹਜੇ ਤੱਕ ਕੋਈ ਰਿਪੋਰਟ ਪੇਸ਼ ਨਹੀਂ ਕੀਤੀ।
ਹੂੰ
ਉਹ ਤਾਂ ਕਹਿੰਦੇ ਜੀ ਸਮਾਂ ਲੱਗਦਾ ਹੁੰਦਾ। ਇਹ ਤਾਂ ਉਹ ਕਮੇਟੀਆਂ ਨੇ ਜਿਹੜੀਆਂ ਸਾਲਾਂ ਬੱਧੀ ਚੱਲਦੀਆਂ ਨੇ, ਜਿਹੜੀਆਂ ਬਣਾ ਕੇ ਤਾਂ ਬਸ ਉਹਨੂੰ ਗੇਂਦ ਨੂੰ ਉਧਰੋਂ ਉਧਰ ਉਧਰੋਂ ਉਧਰ ਉਧਰੋਂ ਉਧਰ, ਬਸ ਜੀ ਜਾਂਚ ਪੜਤਾਲ।
ਹਾਂ, ਕਮਿਸ਼ਨ ਬਣ ਗਿਆ, ਕਮੇਟੀ ਬਣ ਗਈ, ਜਾਂਚ ਪੜਤਾਲ ਹੋਏਗੀ, ਇਨਸਾਫ ਮਿਲ ਜਾਏਗਾ।
ਇਹ ਤਾਂ ਦਸ ਸਾਲ ਵੀ ਚੱਲ ਸਕਦੀ ਹੈ, ਵੀਹ ਸਾਲ ਵੀ ਚੱਲ ਸਕਦੀ ਹੈ। ਇਹ ਤਾਂ ਇਹ ਤਾਂ ਨਾ ਖਤਮ ਹੋਣ ਵਾਲਾ ਜਿਹੜਾ ਇਹ ਚੱਲਣ ਜਿਹੜਾ ਕੀਤਾ ਗਿਆ।
ਅੱਛਾ, ਹੁਣ ਇਹਦੇ ਵਿੱਚ ਤੁਸੀਂ ਵੀ ਸਾਰੇ ਅਖਬਾਰਾਂ ਦੇ ਵਿੱਚ ਸਭ ਤੋਂ ਪਹਿਲਾਂ ਇੰਡੀਅਨ ਐਕਸਪ੍ਰੈਸ ਨੇ ਇੱਕ ਖਬਰ ਜਾਰੀ ਕੀਤੀ ਜਿਹੜੀ ਬੜੀ ਸੋਸ਼ਲ ਮੀਡੀਆ ਦੇ ਉੱਤੇ ਵੀ ਹਾਂ ਵਾਇਰਲ ਹੋ ਚੁੱਕੀ ਹੈਗੀ, ਤਾਂ ਉਹਦੇ ਵਿੱਚ ਪੰਜ ਕਰੋੜ ਰੁਪਇਆ ਉਹਨਾਂ ਨੇ ਖਰਚਾ ਦਿਖਾਇਆ।
ਜੀ, ਨਾ ਵਾਇਰਲ ਹੈ ਜੀ, ਬਿਲਕੁਲ।
ਤੁਹਾਡੇ ਜਿਹੜੇ ਸਰਕਾਰ ਦੇ ਆਈਏਐਸ ਲੈਵਲ ਦੇ ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ ਤੁਸੀਂ ਵੱਧ ਤੋਂ ਵੱਧ ਨਾਸ਼ਤਾ ਕਰਾ ਸਕਦੇ ਹੋ, ਹੋਰ ਤੁਹਾਡੇ ਕੀ ਖਰਚੇ ਨੇ, ਨਾਸ਼ਤਾ ਦੋ ਹਜ਼ਾਰ ਰੁਪਏ 'ਚ ਹੋ ਸਕਦਾ, ਤੁਸੀਂ ਢਾਈ ਕਰੋੜ ਦਾ ਜਿਹੜਾ ਬਿੱਲ ਹੈਗਾ ਇਹ ਅਸੀਂ ਪੇ ਸਾਡੀ ਮਤਲਬ ਸਮਰੱਥਾ 'ਚ ਨਹੀਂ ਆਉਂਦਾ, ਅਸੀਂ ਸੀ ਐਮ ਸਾਹਿਬ ਨੂੰ ਲਿਖ ਰਹੇ ਹਾਂ।
ਹੂੰ ਜੀ।
ਤਾਂ ਹੁਣ ਸਮੱਸਿਆ ਇਹ ਆ ਜਾਂਦੀ ਹੈ ਫਿਰ ਉਹੀ ਜਿਹੜੀ ਸੁਪਰੀਮ ਕੋਰਟ ਦੀ ਸਰਵਉੱਚਤਾ ਵਾਲੀ, ਕਿ ਸੁਪਰੀਮ ਕੋਰਟ ਨੇ ਉਹ ਕਮੇਟੀ ਬਣਾਈ ਹੈ, ਅਗਰ ਆਮ ਆਦਮੀ ਪਾਰਟੀ ਉਸ ਨੂੰ ਚੈਲੰਜ ਕਰਦੀ ਹੈ ਕਿ ਅਸੀਂ ਤਾਂ ਇਹਦੇ ਪੈਸੇ ਨਹੀਂ ਦਿੰਦੇ, ਫਿਰ ਉਹ ਆ ਜਾਂਦਾ ਕਿ ਕੋਰਟ ਦੀ ਹੱਤਕ ਕਰਦੇ ਨੇਗੇ।
ਹੂੰ ਹੂੰ ਹੂੰ
ਤੇ ਦੂਸਰੇ ਪਾਸੇ ਕਿ ਕਿਸਾਨਾਂ ਨੂੰ ਤੇ ਪੰਜੀ ਦੇਣ ਲਈ ਤਿਆਰ ਨਹੀਂ, ਪੰਜ ਪੈਸੇ ਦੇਣ ਲਈ ਤਿਆਰ ਨਹੀਂ, ਉੱਥੇ ਪੰਜ ਕਰੋੜ ਦੇ ਜਿਹੜੇ ਹੈਗੇ ਆ ਬਿੱਲਾਂ ਦੀ ਖੁੱਲ੍ਹੀ ਛੁੱਟੀ ਦਿੱਤੀ ਜਾ ਰਹੀ ਹੈ ਕਿ ਢਾਈ ਢਾਈ ਕਰੋੜ ਦੋਨੇ ਸਰਕਾਰਾਂ ਦਿਓ, ਜਦੋਂ ਕਿ ਨਾ ਹੀ ਉਹਨਾਂ ਨੇ ਉਹ ਕਮੇਟੀ ਦੀ ਮੰਗ ਕੀਤੀ ਆ ਪੰਜਾਬ ਸਰਕਾਰ ਨੇ।
ਜੀ, ਹੂੰ ਬਿਲਕੁਲ।
ਤੇ ਹੁਣ ਦੇ ਇਸ ਮੌਜੂਦਾ ਸੰਕਟ ਦੇ ਵਿੱਚ ਕਿਵੇਂ ਇਸ ਦਾ ਸੋਲਿਊਸ਼ਨ ਦੇਖ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ? ਇਹ ਕਿ ਕੀ ਉਹ ਪੇਮੈਂਟ ਕਰੇਗੀ ਜਾਂ ਉਹ ਉਹਨੂੰ ਕੋਈ ਚੈਲੰਜ ਕਰੇਗੀ ਜਾਂ ਉਹਦਾ ਕੋਈ ਲੀਗਲ ਮਤਲਬ ਜਿਹੜਾ ਸੋਲਿਊਸ਼ਨ ਲੱਭ ਰਹੀ ਹੈਗੀ, ਕਿਵੇਂ ਸੋਚਦੀ ਹੈ?
ਦੇਖੋ, ਮੈਂ ਆਪਣੀ ਰਾਏ ਜਿਹੜੀ ਮੇਰੀ ਆ, ਜਿਹੜੀ ਮੇਰੀ ਸੋਚ ਆ, ਕਿਉਂਕਿ ਪਾਰਟੀ ਪੱਧਰ ਤੇ ਇਸ ਇਸ ਦੇ ਸੰਬੰਧ ਦੇ ਵਿੱਚ ਹਜੇ ਤੱਕ ਕੋਈ ਗੱਲ ਨਹੀਂ ਹੋਈ, ਇਸ ਕਰਕੇ ਮੈਂ ਸਰਕਾਰ ਕੀ ਸੋਚਦੀ ਹੈ ਜਾਂ ਸਰਕਾਰ ਕੀ ਸਟੈਪ ਲਏਗੀ ਉਹਦੇ ਬਾਰੇ ਮੈਂ ਨਹੀਂ ਟਿੱਪਣੀ ਕੋਈ ਵੀ ਕਰ ਸਕਦੀ।
ਹੂੰ
ਮੇਰੀ ਆਪਣੀ ਇੱਕ ਸੋਚ ਆ ਕਿ ਜਦੋਂ ਪੰਜਾਬ ਸਰਕਾਰ ਪਾਰਟੀ ਹੈ ਨਹੀਂ ਉਸ ਕਮੇਟੀ ਦੇ ਬਣਨ ਦੇ ਵਿੱਚ, ਜਾਂ ਡਿਮਾਂਡ ਹੀ ਨਹੀਂ ਕੀਤੀ ਅਸੀਂ, ਤੇ ਸਾਨੂੰ ਢਾਈ ਕਰੋੜ ਰੁਪਏ ਕਾਹਦਾ ਬਈ?
ਹੂੰ ਹੂੰ ਹੂੰ
ਔਰ ਦੂਸਰੀ ਗੱਲ ਇਹ ਹੈ ਕਿ ਇੱਕ ਕਮੇਟੀ ਬਣੀ ਹੈ ਤਿੰਨ ਮੈਂਬਰੀ, ਜਿਹੜੀ ਕਿਸੇ ਥਰਡ ਪਰਸਨ ਦੇ ਕਹੇ ਤੇ ਬਣਾ ਦਿੱਤੀ ਆਪਣੀ ਮਰਜ਼ੀ ਨਾਲ, ਸਿਰਫ ਮਸਲੇ ਨੂੰ ਖਰਾਬ ਕਰਨ ਵਾਸਤੇ। ਉਹ ਤਿੰਨ ਬੰਦੇ ਕੀ ਖਾਂਦੇ ਨੇ ਜਾਂ ਕੀ ਕਰਦੇ ਨੇ? ਪੰਜ ਬੰਦੇ ਜਿਹੜੇ ਨੇ, ਉਹ ਪੰਜ ਬੰਦੇ ਕਰਦੇ ਕੀ ਨੇ, ਜਿਨ੍ਹਾਂ ਨੇ ਹਜੇ ਕੱਲ ਤੱਕ ਉਹ ਉਹ ਕਹਿ ਕੇ ਗਏ ਨੇ ਵੀ ਅਸੀਂ ਹਜੇ ਕੁਝ ਨਹੀਂ ਕੀਤਾ, ਅਜੇ ਕੋਈ ਰਿਪੋਰਟ ਸਬਮਿਟ ਨਹੀਂ ਕੀਤੀ, ਸਭ ਕੁਝ ਉਹਨਾਂ ਨੂੰ ਦਿੱਤਾ ਜਾ ਸਕਿਆ, ਉਹ ਕਿ ਜੀ ਅਸੀਂ ਹਜੇ ਇਹਦੇ ਤੇ ਕੰਮ ਹੀ ਨਹੀਂ ਕੀਤਾ, ਅਜੇ ਸਾਡੇ ਕੋਲ ਕੋਈ ਸਾਰੀ ਇਨਫੋਰਮੇਸ਼ਨ ਹੀ ਨਹੀਂ ਹੈ, ਅਜੇ ਸਾਡਾ ਖਰੜਾ ਹੀ ਨਹੀਂ ਤਿਆਰ ਹੋਇਆ।
ਪੰਜ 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 ਹੂੰ ਹੂੰ
ਪੰਜ ਕਰੋੜ ਰੁਪਇਆ ਕਾਹਦੇ ਵਾਸਤੇ ਚਾਹੀਦਾ ਉਹਨਾਂ ਨੂੰ? ਦੇਖੋ, ਉਹਨਾਂ ਨੇ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਮਿੰਟੋ ਮਿੰਟ ਢਾਈ ਕਰੋੜ ਰੁਪਇਆ ਜਾਰੀ ਕਰ ਦਿੱਤਾ।
ਉਹ ਤਾਂ ਉਹਨਾਂ ਦੀ ਪਲੈਨਿੰਗ ਹੈ, ਉਹਨਾਂ ਦੀ ਪਲੈਨਿੰਗ ਦਾ ਹਿੱਸਾ ਹੈ, ਉਹਨਾਂ ਨੇ ਉਹਨਾਂ ਨੇ ਜਾਰੀ ਕਰ ਦਿੱਤਾ। ਪੰਜਾਬ ਸਰਕਾਰ ਕਿਵੇਂ ਪੈਸਾ ਜਾਰੀ ਕਰ ਸਕਦੀ ਹੈ? ਪੰਜਾਬ ਸਰਕਾਰ ਕਿਸ ਕਿਸ ਲੈਵਲ ਤੇ ਇਹ ਪੈਸਾ ਜਾਰੀ ਕਰੂਗੀ ਬਈ?
ਦੇਖੋ ਜਦੋਂ ਇਹ ਸੌਰੀ ਫਾਰ ਇੰਟਰਰਪਸ਼ਨ, ਲੇਕਿਨ ਉਹ ਪੰਜ ਮੈਂਬਰੀ ਕਮੇਟੀ ਦੇ ਵਿੱਚ ਤੁਹਾਡਾ ਖੇਤੀਬਾੜੀ ਕਮਿਸ਼ਨ ਦਾ ਜਿਹੜਾ ਹੈਗਾ ਚੇਅਰਮੈਨ ਸਾਹਿਬ ਵੀ ਹੈਗੇ,
ਸਾਡਾ ਕੀ ਲੈਣਾ ਦੇਣਾ ਉਸ ਕਮੇਟੀ ਨਾਲ? ਹੂੰ ਹੂੰ
ਜਿਹੜੇ ਇਕਨੋਮਿਸਟ ਹੈਗੇ ਆ, ਪੀਯੂ ਦੇ ਪ੍ਰੋਫੈਸਰ ਰਹੇ ਆ, ਸੁਖਪਾਲ ਸਿੰਘ।
ਜੀ।
ਕੀ ਸਰਕਾਰ ਦੀ ਬਿਨਾਂ ਸਹਿਮਤੀ ਤੋਂ ਉਹਨਾਂ ਨੇ ਆਪਣੀ ਸਹਿਮਤੀ ਦੇ ਦਿੱਤੀ ਉਹਦਾ ਹਿੱਸਾ ਬਣਨ ਲਈ? ਪੰਜਾਬ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਹੀ?
ਇਹ ਦੇਖੋ, ਇੰਟਰਨਲ ਜਿਹੜੀਆਂ ਗੱਲਾਂ ਨੇ ਇਹ, ਇਹਨਾਂ ਦੇ ਇਹਨਾਂ ਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦੀ। ਸੀਐਮ ਸਾਹਿਬ ਦੇ ਲੈਵਲ ਦੀਆਂ ਚੀਜ਼ਾਂ ਨੇ, ਉਹਨਾਂ ਨੇ ਸਹਿਮਤੀ ਲਈ ਹੈ ਜਾਂ ਨਹੀਂ ਲਈ।
ਤੁਹਾਡੀ ਨਿੱਜੀ ਰਾਏ ਕੀ ਹੈ ਵੀ ਉਹਨਾਂ ਨੂੰ ਰਾਏ ਲੈਣੀ ਚਾਹੀਦੀ ਸੀ?
ਬਿਲਕੁਲ ਰਾਏ ਲੈ ਕੇ ਹੀ ਉਹਨਾਂ ਨੂੰ ਜੰਪ ਕਰਨਾ ਚਾਹੀਦਾ ਸੀ। ਜੇ ਉਹਨਾਂ ਨੇ ਆਪਣੇ ਤੌਰ ਤੇ, ਨਿੱਜੀ ਤੌਰ ਤੇ ਜੇ ਆਪਣਾ ਹਾਂ ਕਰ ਦਿੱਤੀ ਹੈ, ਤਾਂ ਫਿਰ ਇਹ ਵੀ ਬਹੁਤ ਵੱਡੀ ਗੱਲ ਆ ਕਿ ਵੀ ਇਹ ਇੱਕ ਕਿਸਮ ਦਾ ਉਹ ਵੀ ਇੱਕ ਇੱਕ ਕਿਸਮ ਦੇ ਦੋਸ਼ੀ ਬਣਦੇ ਨੇ। ਜਿਹੜੀਆਂ ਸਾਡੀ ਕਿਸਾਨ ਜਥੇਬੰਦੀਆਂ ਦੀ ਜਿਹੜੀ ਇਸ ਵੇਲੇ ਚੱਲ ਰਹੀ ਆ, ਉਹਨਾਂ ਦੇ ਮਰਨ ਵਰਤ ਦੇ ਵਿੱਚ ਇਜ਼ਾਫਾ ਕਰਨ ਦੇ ਵਿੱਚ ਉਹ ਵੀ ਦੋਸ਼ੀ ਬਣਦੇ ਨੇ। ਜੇ ਉਹਨਾਂ ਨੇ ਪੰਜਾਬ ਮੈਨੂੰ ਨਹੀਂ ਜੇ ਕੀਤਾ ਹੁੰਦਾ ਤਾਂ ਫਿਰ ਢਾਈ ਕਰੋੜ ਨੂੰ ਜਿਹੜਾ ਨਾ ਉਹ ਜਵਾਬ ਨਹੀਂ ਸੀ ਮਿਲਣਾ, ਕਿਉਂਕਿ ਉਹ ਕਮੇਟੀ ਪੰਜਾਬ ਸਰਕਾਰ ਨੇ ਨਹੀਂ ਬਣਾਈ, ਨਾ ਕਿਸੇ ਸੈਂਟਰ ਗਵਰਨਮੈਂਟ ਨੇ ਬਣਾਈ ਜਾਂ ਕਿਸੇ ਨੇ ਬਣਾਈ, ਨਾ ਪੰਜਾਬ ਸਰਕਾਰ ਨੇ ਮੰਗ ਕੀਤੀ, ਨਾ ਕਿਸਾਨ ਜਥੇਬੰਦੀ ਨੇ ਮੰਗ ਕੀਤੀ।
ਜੇ ਨਹੀਂ ਕੀਤਾ ਹੋਵੇ।
ਉਹ ਆਪਣੇ ਆਪ ਬਣਾਈ ਹੋਈ ਕਮੇਟੀ ਆ। ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਪੈਸਾ ਦੇਣ ਵਾਸਤੇ ਕਮਿਟਡ ਆ।
ਚਲੋ ਮੈਂ ਮੈਂ ਤੁਹਾਡੇ ਤੁਹਾਡੀ ਨਿੱਜੀ ਰਾਏ ਦੀ ਕਦਰ ਕਰਦਾ, ਪਰ ਹਕੀਕਤ ਇਹ ਨਹੀਂ ਹੋ ਸਕਦੀ ਕਿ ਪੰਜਾਬ ਦੇ ਕਿਸੇ ਕਮਿਸ਼ਨ ਦਾ ਕੋਈ ਹੈੱਡ ਹੋਵੇ, ਮੁਖੀ ਹੋਵੇ, ਉਸ ਸਰਕਾਰ ਦੀ ਸਹਿਮਤੀ ਤੋਂ ਬਿਨਾਂ ਕਿਸੇ ਇਸ ਤਰ੍ਹਾਂ ਦੇ ਅਦਾਰੇ ਦਾ ਜਿਹੜਾ ਹੈਗਾ ਹਿੱਸਾ ਬਣ ਜਾਵੇ, ਇਹ ਪੋਸੀਬਲ ਨਹੀਂ ਹੈ।
ਹੂੰ ਹੂੰ ਦੇਖੋ, ਜਦੋਂ ਸੁਪਰੀਮ ਕੋਰਟ ਵਿੱਚ ਆ ਗਈ, ਹੋ ਸਕਦਾ ਸੁਪਰੀਮ ਕੋਰਟ ਨੇ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੂੰ ਉਹਦੇ ਵਿੱਚ ਲਿਆ ਹੋਵੇ। ਸੁਪਰੀਮ ਕੋਰਟ ਦੇ ਵਿੱਚ ਹੁਣ ਕੌਣ ਨਾ ਕਰੇਗਾ ਜੀ? ਸੁਪਰੀਮ ਕੋਰਟ ਨੂੰ ਕੌਣ ਨਾ ਕਰੇਗਾ ਜੇ ਉਹਨਾਂ ਨੂੰ ਉਹਨਾਂ ਨੂੰ ਬਣਾ ਲਿਆ, ਇੱਕ ਐਕਸਪਰਟ ਹੋਣ ਦੇ ਨਾਤੇ ਜੇ ਉਹਨਾਂ ਨੂੰ ਉਹਦੇ ਵਿੱਚ ਰੱਖਿਆ ਆ, ਤੇ I think ਇਹਨਾਂ ਇਹਨਾਂ ਕਮੇਟੀ ਮੈਂਬਰਸ ਨੂੰ ਅਸਤੀਫਾ ਦੇ ਕੇ ਤਾਂ ਪਾਸੇ ਹੋ ਜਾਣਾ ਚਾਹੀਦਾ, ਕਿਉਂਕਿ ਇਹਨਾਂ ਦੀ ਵਜ੍ਹਾ ਦੇ ਨਾਲ ਜਿਹੜਾ ਇਹ ਮਸਲੇ ਲਟਕ ਰਹੇ ਆ। ਇਹ ਇਹ ਕਮੇਟੀ ਜਿਹੜੀ ਹੈ ਨਾ, ਇਹ ਇਹਨਾਂ ਨੂੰ ਆਪਣਾ ਛੱਡ ਦੇਣਾ ਚਾਹੀਦਾ। ਜਦੋਂ ਉਹ ਕੋਈ ਕੰਮ ਹੀ ਨਹੀਂ ਕਰ ਸਕਦੇ, ਨਹੀਂ ਕੀਤਾ ਨਾ ਹੁਣ ਤੱਕ, ਜਦੋਂ ਕੋਈ ਕੰਮ ਨਹੀਂ ਕਰ ਸਕਦੇ ਤਾਂ ਉੱਥੇ ਬਣੇ ਰਹਿਣ ਦਾ ਮਤਲਬ ਕੀ ਬਣਦਾ?
ਹੂੰ
ਅਸਤੀਫਾ ਦੇ ਕੇ ਘਰਾਂ ਚ ਆ ਜਾਣ, ਹਨਾ?
ਹੂੰ ਤੇ ਨੇੜ ਭਵਿੱਖ ਦੇ ਵਿੱਚ ਦੇਖੋ, ਇਹ ਸੰਘਰਸ਼ ਦਾ ਤਾਂ ਪੇਚ ਬੜਾ ਮਤਲਬ ਕਸੂਤਾ ਫਸ ਗਿਆ।
ਹੂੰ
ਅ ਸੈਂਟਰ ਸਰਕਾਰ ਦੇ ਨਾਲ ਟਕਰਾਅ ਦੀਆਂ ਸੰਭਾਵਨਾਵਾਂ ਦੇ ਵਿੱਚ ਕੋਈ ਕਮੀ ਨਹੀਂ ਆ ਰਹੀ ਤੇ ਉਹਨਾਂ ਦੇ ਇਨਡਿਫਰੈਂਟ ਐਟੀਟਿਊਡ ਦੇ ਵਿੱਚ ਵੀ ਕੋਈ ਕਮੀ ਨਹੀਂ ਆ ਰਹੀ ਲੱਗਦੀ।
ਬਿਲਕੁਲ।
ਮਤਲਬ ਜਿਵੇਂ ਸੰਵੇਦਨਹੀਣਤਾ ਵਾਲੀ ਸਥਿਤੀ ਜਿਹੀ ਲੱਗਦੀ ਹੈ ਵੀ ਉਹ ਸਮਝ ਹੀ ਨਹੀਂ ਰਹੇ ਕਿ ਇੱਕ ਕਿਸਾਨ ਆਗੂ ਹੈ, ਅਗਰ ਉਸਦੀ ਖੁਦਾ ਨਾ ਖਾਸਤਾ ਉਹਦੀ ਮੌਤ ਹੋ ਜਾਂਦੀ ਹੈਗੀ ਹੈ, ਜਿਹੜੇ ਕਿ ਮੌਤ ਦੇ ਕਿਨਾਰੇ ਤੇ ਹੀ ਨੇ ਉਹ, ਤੇ ਇਹਦੇ ਨਾਲ ਹੋਰ ਬਹੁਤ ਸਾਰੀਆਂ ਸੁਸਾਇਟੀ ਦੇ ਵਿੱਚ ਸੋਸ਼ਲ ਇਰਪਸ਼ਨਸ ਵੀ ਹੋ ਸਕਦੀਆਂ ਨੇਗੀਆਂ, ਇਹਦੇ ਨਾਲ ਕੋਈ ਨੈਗੇਟਿਵ ਪਾਸੇ ਨੂੰ ਵੀ ਮੋੜਾ ਕੱਟ ਸਕਦੀ ਹੈ ਸਥਿਤੀ।
ਹੂੰ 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 ਹੂੰ
ਉਹਦੇ ਵਿੱਚ ਕਿੰਨੀਆਂ ਹੀ ਕੈਜੂਅਲਟੀਜ਼ ਕਈ ਵਾਰੀ ਹੋ ਜਾਂਦੀਆਂ ਨੇ। ਕਈ ਵਾਰੀ ਜਿਹੜੀ ਆਮ ਮਾਸਸ ਨੇ, ਜਦੋਂ ਉਹ ਜਿਹੜੀ ਹੈਗੀ ਆ ਘਰਾਂ ਦੀਆਂ ਚਾਰ ਦੀਵਾਰੀਆਂ ਛੱਡ ਕੇ ਸੜਕਾਂ ਤੇ ਆਉਂਦੇ ਨੇ, ਉੱਥੇ ਫਿਰ ਕਿਸੇ ਇਕੱਲੇ ਕਾਰੇ ਲੀਡਰ ਦੇ ਮੁਤਾਬਕ ਵੀ ਘਟਨਾਵਾਂ ਦਾ ਵਹਿਣ ਨਹੀਂ ਵਹਿੰਦਾ, ਬਹੁਤ ਕੁਛ ਗਲਤ ਮੋੜਾ ਕੱਟ ਜਾਂਦੀਆਂ ਨੇ ਹਾਲਾਤ।
ਹੂੰ
ਤੇ ਇਸ ਦੇ ਪ੍ਰਸੰਗ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਆਪਣੀ ਪੋਜੀਸ਼ਨ ਨੂੰ ਕਿਸ ਤਰ੍ਹਾਂ ਰੱਖ ਕੇ ਦੇਖ ਸਕਦੀ ਹੈ? ਕਿਉਂਕਿ ਉਹਦੇ ਤੇ ਗਵਰਨਰੀ ਰਾਜ ਦੀ ਜਿਹੜੀ ਹੈਗੀ ਹੈ ਤਲਵਾਰ ਵੀ ਲਟਕ ਜਾਂਦੀ ਹੈ। ਸਾਡਾ ਕੰਸਟੀਟਿਊਸ਼ਨ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਵੀਜ਼ਨਸ ਵੀ ਹੈਗੀਆਂ ਨੇ ਕਿ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਕਿਸੇ ਸਰਕਾਰ ਨੂੰ ਤੋੜ ਦਿਓ ਜੀ, ਠੀਕ ਹੈ, ਬਾਅਦ ਦੇ ਵਿੱਚ ਚਲੀ ਜਾਂਦੀਆਂ ਗੱਲਾਂ।
ਹੂੰ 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 ਹੂੰ
ਤੇ ਇਸ ਨੂੰ ਕਿਵੇਂ ਤੁਸੀਂ ਮਤਲਬ ਫੇਸ ਕਰਨ ਬਾਰੇ ਫਿਊਚਰ ਦੇ ਵਿੱਚ ਕਿਵੇਂ ਸੋਚ ਰਹੇ ਹੋ?
ਹਾਂ, ਮੈਂ ਫਿਰ ਉਹੀ ਗੱਲ ਕਰੂੰਗੀ ਕਿ ਇਹ ਸਰਕਾਰ ਲੈਵਲ ਦੀ ਗੱਲ ਹੈ, ਉਹਨਾਂ ਦੀ ਕੀ ਪਲੈਨਿੰਗਸ ਆ, ਉਹਨਾਂ ਨੇ ਕੀ ਸੋਚ ਕੇ ਰੱਖਿਆ ਹੋਇਆ। ਔਰ ਉਸ ਹਿਸਾਬ ਨਾਲ ਸੰਵੇਦਨਹੀਨਤਾ ਦੀ ਤਾਂ ਹੱਦ, ਮਤਲਬ ਦੁਨੀਆ ਦਾ ਪਹਿਲਾ ਇਹ ਡਿਕਟੇਟਰ ਹੋਏਗਾ ਜਿਹੜਾ ਜਿਹਨੇ ਇੰਨਾ ਕਰੂਅਲ ਇਨਸਾਨ ਆ, ਜਿਹਨੂੰ ਜਿਹਦੇ ਵਿੱਚ ਕੋਈ ਜਜ਼ਬਾਤ ਨਹੀਂ ਹੈ ਨੈਚੁਰਲੀ, ਜਿਹੜਾ ਬੰਦਾ ਜ਼ਿੰਦਗੀ ਦੇ ਇਸ ਉਮਰ ਦੇ ਪੜਾਅ ਦੇ ਵਿੱਚ ਪਹੁੰਚਿਆ ਹੋਵੇ, ਜਿਹਨੂੰ ਜਿਹਦਾ ਕੋਈ ਆਪਣੇ ਭਰਾਵਾਂ ਤੱਕ ਦੇ ਨਾਲ ਕੋਈ ਲੈਣਾ ਦੇਣਾ ਨਾ ਹੋਵੇ ਔਰ ਔਲਾਦ ਕੋਈ ਨਹੀਂ, ਦੁੱਖ ਕੋਈ ਨਹੀਂ, ਜਜ਼ਬਾਤ ਕੋਈ ਨਹੀਂ, ਉਹ ਕੋਈ ਵੀ ਕਿਸੇ ਕਿਸਮ ਦਾ ਵੀ ਜਿਹੜਾ ਨਾ ਇਦਾਂ ਦੇ ਇਹਨਾਂ ਤੋਂ ਆਸ ਕੀਤੀ ਜਾ ਸਕਦੀ ਕਿ ਇਸ ਕਿਸਮ ਦਾ ਇਨਸਾਨ ਇਹ ਹੋ ਸਕਦਾ।
ਹੂੰ ਹੂੰ
ਤੇ ਪੰਜਾਬ ਗਵਰਨਮੈਂਟ ਦੀ ਕੀ ਪਲੈਨਿੰਗ ਹੈ, ਇਹ ਪੰਜਾਬ ਦਾ ਸਰਕਾਰ ਦਾ ਇੰਟਰਨਲ ਮਸਲੇ ਨੇ, ਮੈਂ ਇੱਥੇ ਆਪਣੀ ਕੋਈ ਰਾਏ ਨਹੀਂ ਦੇ ਸਕਦੀ ਕਿਉਂਕਿ ਮੇਰੇ ਅਧਿਕਾਰ ਖੇਤਰ 'ਚ ਨਹੀਂ।
ਇੱਕ ਮੇਰਾ ਲਾਸਟ ਕੁਐਸਚਨ ਹੈ ਜੀ।
ਜੀ
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨੀ ਲੰਬੀ ਮੇਰੇ ਸਵਾਲਾਂ ਦਾ ਜਵਾਬ ਦਿੱਤਾ, ਬੇਬਾਕੀ ਨਾਲ ਬੋਲੇ।
ਜੀ
ਕਿ ਤੁਸੀਂ ਆਪਣੀ ਗੱਲ ਦੇ ਵਿੱਚ ਇੱਕ ਬਾਈਪਾਸਿੰਗ ਰਿਮਾਰਕਸ ਦੇ ਵਿੱਚ ਇੱਕ ਇਹ ਵੀ ਜ਼ਿਕਰ ਕੀਤਾ ਸੀਗਾ ਕਿ ਜੋ ਕੁਛ ਜਿਹੜਾ ਖੇਤੀ ਦਾ ਸਿਸਟਮ ਚੱਲ ਰਿਹਾ ਹੈ, ਇਹਨੇ ਸਾਡੇ ਵਾਤਾਵਰਨ ਦਾ ਸਤਿਆਨਾਸ਼ ਮਾਰਤਾ ਇੱਕ ਕਿਸਮ ਨਾਲ, ਸਾਰ ਤੱਤ ਉਹਦਾ ਇਹੀ ਸੀਗਾ।
ਬਿਲਕੁਲ ਬਿਲਕੁਲ।
ਮਤਲਬ ਗਿਵਨ ਕੰਡੀਸ਼ਨ ਦੇ ਵਿੱਚ ਇਹ ਗੱਲ ਸਾਰਾ ਕੁਝ ਟੇਕਨ ਫਾਰ ਗ੍ਰਾਂਟਡ ਲੈ ਕੇ ਕਿ ਸੈਂਟਰ ਸਰਕਾਰ ਕੋਈ ਬਹੁਤੀ ਸੁਹਿਰਦ ਨਹੀਂ ਹੋ ਸਕਦੀ ਪੰਜਾਬ ਦੀ ਸਰਕਾਰ ਪ੍ਰਤੀ ਜਾਂ ਪੰਜਾਬ ਦੇ ਲੋਕਾਂ ਪ੍ਰਤੀ, ਪਿਛਲਾ ਪਾਸਟ ਐਕਸਪੀਰੀਅੰਸ ਇਹ ਦੱਸਦਾ ਹੈਗਾ।
ਜੀ।
ਗਿਵਨ ਕੰਡੀਸ਼ਨ ਦੇ ਵਿੱਚ ਵਾਤਾਵਰਨ ਨੂੰ ਬਚਾਉਣ ਦੇ ਵਾਸਤੇ ਉਹ ਕਿਹੜੇ ਕੰਕਰੀਟ ਸਟੈਪ ਹੈਗੇ ਆ ਜਿਹੜੇ ਤੁਸੀਂ ਤੁਹਾਡੀ ਪਾਰਟੀ ਵੱਲੋਂ ਜਿਹੜੀ ਹੈਗੀ ਆ ਕੋਈ ਰੋਡ ਮੈਪ ਬਣਾਇਆ ਹੋਵੇ ਜਾਂ ਐਕਸ਼ਨ ਪਲਾਨ ਬਣਾਈ ਹੋਵੇ?
ਜੀ
ਕਿਉਂਕਿ ਇਹ ਬਹੁਤ ਜ਼ਿਆਦਾ ਮਤਲਬ ਅਸੀਂ ਗਿਰਝਾਂ ਖਤਮ ਕਰਤੀਆਂ, ਅਸੀਂ ਘਰੇਲੂ ਚਿੜੀਆਂ ਖਤਮ ਕਰਤੀਆਂ, ਸਾਡੇ ਜਿਹੜੇ ਹੈਗੇ ਆ ਮਤਲਬ ਕੈਂਸਰ ਦੇ ਪੇਸ਼ੈਂਟਾਂ ਦੀਆਂ ਧੜਾ ਧੜ ਗੱਡੀਆਂ ਭਰੀਆਂ ਜਾ ਰਹੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਸਾਡਾ ਨੌਜਵਾਨ ਇਹ ਕਹਿ ਰਿਹਾ ਕਿ ਬਸ ਇਹ ਛੱਡ ਕੇ ਵਗ ਜਾਓ, ਇਹ ਰਹਿਣ ਯੋਗ ਧਰਤੀ ਨਹੀਂ ਰਹੀ ਜਿਹੜੀ ਗੁਰੂਆਂ ਪੀਰਾਂ ਦੀ ਤੇ ਸਭ ਤੋਂ ਫਰਟਾਈਲ ਲੈਂਡ ਜਿਸ ਨੂੰ ਮੰਨਿਆ ਜਾਂਦਾ ਸੀ ਦੁਨੀਆ ਦੇ ਵਿੱਚ।
ਹੂੰ ਹੂੰ ਪੰਜਾਬ ਸਰਕਾਰ ਬਹੁਤ ਸੁਹਿਰਦ ਆ ਵਾਤਾਵਰਣ ਦੇ ਮਸਲੇ ਦੇ ਵਿੱਚ। ਸਭ ਤੋਂ ਵੱਡੀ ਗੱਲ ਧਰਤੀ ਹੇਠਲੇ ਪਾਣੀ ਬਚਾਉਣ ਦੀ ਆ, ਜਿਹਦੇ ਤੇ ਮਾਨਯੋਗ ਸੀਐਮ ਸਾਹਿਬ ਨੇ ਨਿੱਠ ਕੇ ਕੰਮ ਕੀਤਾ।
ਹੂੰ
ਔਰ ਇੱਕ ਇਹ ਕੰਮ ਜਿਹੜਾ ਇਤਿਹਾਸਕ ਕੰਮ ਆ, ਇਹ ਇਹ ਮਤਲਬ ਇਹਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ ਕਿ ਜਿਹੜਾ ਨਹਿਰੀ ਪਾਣੀ, ਦਰਿਆਈ ਪਾਣੀ ਜਿਹੜਾ ਆ, ਉਹ ਖੇਤਾਂ ਤੱਕ, ਜਿਹੜਾ ਟੇਲਾਂ ਤੱਕ ਪਹੁੰਚਾ ਦਿੱਤਾ। ਅਸੀਂ ਸਾਰੀ ਜ਼ਿੰਦਗੀ ਲੰਘ ਗਈ ਸਾਡੀ, ਅਸੀਂ ਆਪਣੀਆਂ ਨਹਿਰਾਂ ਕਦੀ ਭਰੀਆਂ ਨਹੀਂ ਸੀ ਦੇਖੀਆਂ, ਔਰ ਜਿਹੜੀਆਂ ਹੁਣ ਨੱਕੋ ਨੱਕ ਲਬਾਲਬ ਚੱਲਦੀਆਂ ਨੇ ਜਦੋਂ ਸੀਜ਼ਨ ਆਉਂਦਾ, ਨਾਲੇ ਬਣ ਰਹੇ ਆ, ਖਾਲੇ ਬਣ ਰਹੇ ਆ ਸਾਡੇ ਖੇਤਾਂ ਨੂੰ, ਔਰ ਬਹੁਤ ਵੱਡੀ ਪੱਧਰ ਤੇ ਇਹ ਕੰਮ ਚੱਲ ਰਿਹਾ। ਖਾਸ ਕਰਕੇ ਇਸ ਏਰੀਏ ਦੇ ਵਿੱਚ, ਆਹ ਮਾਲਵੇ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਤੇਜ਼ੀ ਨਾਲ ਚੱਲਦਾ ਹੈ।
ਹੂੰ
ਸਾਡੇ ਵੀ ਉੱਧਰ ਖਾਲੇ ਤੱਕ ਜਿਹੜੇ ਉਹ ਟੇਲਾਂ ਤੱਕ ਖਾਲੇ ਬਣ ਰਹੇ, ਬਹੁਤ ਸਾਰਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ ਜਿਹੜਾ ਧਰਤੀ ਹੇਠਲਾ ਪਾਣੀ ਬਚਾਉਣ ਵਾਸਤੇ। ਔਰ ਜਿਹੜੇ ਪਲਾਂਟ ਵੀ ਨੇ, ਰਿਕਾਰਡ ਤੋੜ ਪਲਾਂਟ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਲੱਗੇ ਆ ਔਰ ਸਰਵਾਈਵ ਕਰ ਰਹੇ ਆ। ਸਭ ਤੋਂ ਵੱਡੀ ਗੱਲ ਇਹ ਹੈ, ਲੱਗਦੇ ਤਾਂ ਪਹਿਲਾਂ ਵੀ ਹੁੰਦੇ ਸੀ ਤੇ ਪਰ ਇਹ ਸਰਵਾਈਵ ਕਰ ਰਹੇ ਆ, ਰਿਕਾਰਡ ਤੋੜ ਪਲਾਂਟ ਲੱਗੇ ਆ ਔਰ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਪਲਾਂਟੇਸ਼ਨ।
ਹੂੰ
ਇਸ ਪੰਜਾਬ ਦੇ ਭਵਿੱਖ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਰਹੇ ਆ ਕਿ ਕੱਲ ਨੂੰ ਆ ਇੱਟਾਂ ਪੱਥਰਾਂ ਦੀਆਂ ਜਿਹੜੀਆਂ ਇਮਾਰਤਾਂ ਕੰਮ ਨਹੀਂ ਆਉਣੀ ਸਾਡੇ, ਕਿਉਂਕਿ ਜ਼ਿੰਦਗੀ ਬਹੁਤ ਛੋਟੀ ਹੁੰਦੀ ਜਾਂਦੀ ਹੈ। ਵਾਤਾਵਰਨ ਸੰਭਾਲਿਆ ਹੀ ਕੰਮ ਆਉਣਾ। ਅਸਲ ਦੌਲਤ ਸਾਡੀ ਇਸ ਵੇਲੇ ਜਿਹੜੀ ਆ ਉਹ ਵਾਤਾਵਰਨ ਹੈ, ਇਹਨੂੰ ਜਿੰਨਾ ਸੰਭਾਲ ਲਿਆ ਜਾਵੇ ਓਨਾ ਵਧੀਆ। ਔਰ ਮੈਂ ਵੀ ਆਪਣੇ ਤੌਰ ਤੇ ਜਿਹੜੀ ਹੈ
ਇਸ ਪ੍ਰਸੰਗ ਦੇ ਵਿੱਚ ਇੱਕ ਸ਼ਖਸੀਅਤ ਦਾ ਨਾਂ ਲਏ ਬਿਨਾਂ ਨਹੀਂ ਮੈਂ ਰਹਿ ਸਕਦਾ, ਉਹ ਸੀਗੇ ਸੀਚੇਵਾਲ ਸਾਹਿਬ, ਤੇ ਉਹਨਾਂ ਨੂੰ ਤੁਸੀਂ ਮਾਣ ਵੀ ਬਖਸ਼ਿਆ ਰਾਜ ਸਭਾ ਦਾ ਮੈਂਬਰ ਬਣਾ ਕੇ।
ਜੀ, ਉਹ ਬਿਲਕੁਲ ਬਿਲਕੁਲ ਬਿਲਕੁਲ।
ਕੀ ਮਤਲਬ ਇਸ ਪ੍ਰਸੰਗ ਦੇ ਵਿੱਚ ਜੋ ਕੁਝ ਤੁਸੀਂ ਰੋਡ ਮੈਪ ਦੀ ਗੱਲ ਕਰ ਰਹੇ ਹੋਗੇ ਵਾਤਾਵਰਨ ਦੇ ਪ੍ਰਸੰਗ ਦੇ ਵਿੱਚ, ਕੀ ਕੋਈ ਸਪੈਸ਼ਲ ਪ੍ਰੋਜੈਕਟ ਦਾ ਚਾਰਜ ਦੇ ਕੇ ਉਹਨਾਂ ਨੂੰ ਕੋਈ ਐਦਾਂ ਦਾ ਮਤਲਬ ਡਾਇਰੈਕਸ਼ਨ ਦਿੱਤੀ ਹੈ ਪਾਰਟੀ ਨੇ ਕੋਈ? ਖਾਸ ਕਰਕੇ ਜਿਵੇਂ ਮੈਂ ਕੰਕਰੀਟ 'ਚ ਕਹਿ ਦਿੰਦਾ ਕਿ ਜਿਵੇਂ ਲੁਧਿਆਣੇ ਦਾ ਜਿਹੜਾ ਉਹ ਬੁੱਢਾ ਨਾਲਾ ਹੈਗਾ, ਮਤਲਬ ਬਹੁਤ ਜ਼ਿਆਦਾ ਸਰਦਰਦੀ ਬਣਿਆ ਹੋਇਆ
ਬੁੱਢਾ ਨਾਲਾ ਦਰਖਤ ਤਾਂ ਉਹ ਆਪਣੇ ਆਪ ਹੀ ਉਹ ਪ੍ਰਸ਼ਾਦ ਹੀ ਉੱਥੇ ਪੌਦਿਆਂ ਦਾ ਵੰਡਿਆ ਜਾਂਦਾ। ਬਹੁਤ ਸੋਹਣਾ ਉਹਨਾਂ ਦਾ ਸਾਰਾ ਹੈਗਾ, ਬੜੇ ਵੱਡੇ ਪੱਧਰ ਤੇ ਨਰਸਰੀ ਆ ਉਹਨਾਂ ਦੀ, ਜਿਹੜੀ ਹਰ ਸਾਲ ਪੌਦੇ ਜਿਹੜੇ ਉਗਾਏ ਜਾਂਦੇ ਔਰ ਸਾਰੇ ਪਰਸਨਲ ਪਰਸਨਲ ਬਹੁਤ ਵੱਡੀਆਂ ਨਰਸਰੀਆਂ ਉਹਨਾਂ ਦੇ ਕੋਲ, ਜਿੱਥੇ ਹਰ ਸਾਲ ਲੱਖਾਂ ਦੀ ਗਿਣਤੀ ਨਹੀਂ, ਮੈਂ ਕਹਿੰਦੀ ਅਰਬਾਂ ਦੀ ਗਿਣਤੀ ਦੇ ਵਿੱਚ ਪੌਦਾ ਪੈਦਾ ਹੁੰਦਾ ਜਿਹੜਾ ਲੱਗ ਰਿਹਾ ਪੰਜਾਬ ਦੇ ਵਿੱਚ।
ਆਪਦੀ ਪਰਸਨਲ ਨਰਸਰੀ। ਹੂੰ ਹੂੰ
ਔਰ ਜਿਹੜਾ ਬੁੱਢਾ ਨਾਲਾ ਉੱਥੇ ਚੱਲ ਰਿਹਾ ਇਸ ਵੇਲੇ ਪ੍ਰੋਜੈਕਟ ਉਹਨਾਂ ਦਾ, ਜਿਹੜੇ ਜਿਹੜਾ ਸਰਕਾਰ ਦਾ ਆਪਣਾ ਚੱਲ ਰਿਹਾ, ਜਿਹਨੂੰ ਸਮਾਂ ਲੱਗ ਰਿਹਾ, ਔਰ ਉਹਨਾਂ ਨੇ ਆਪਣਾ ਇੱਕ ਟ੍ਰੀਟਮੈਂਟ ਪਲਾਂਟ ਜਿਹੜਾ ਉਹ ਲਾ ਕੇ ਉੱਥੇ ਤੇ ਉਹਦਾ ਫੋਰ ਦਾ ਟਾਈਮ ਬੀਇੰਗ ਵਾਲਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੋਇਆ, ਚੱਲ ਰਿਹਾ ਸੀ ਪਿਛਲੇ ਦਿਨਾਂ 'ਚ ਕੰਮ, ਮੈਂ ਵੀ ਉੱਥੇ ਗਈ ਸੀ ਔਰ ਉਹ ਬਖੂਬੀ ਇਹਦੇ ਤੇ ਉੱਤੇ ਕੰਮ ਕਰ ਰਹੇ ਜੀ।
ਓਕੇ ਓਕੇ, ਆਪਣਾ ਮੇਰਾ ਖਿਆਲ ਡੈਸਟੀਨੇਸ਼ਨ ਆ ਗਿਆ ਡਾਕਟਰ ਸਾਹਿਬ?
ਜੀ
ਹਾਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵੈਸੇ ਇੱਕ ਇੱਕ ਜਾਂਦੇ ਜਾਂਦੇ ਇੱਕ ਲਾਸਟ ਕੁਐਸਚਨ ਇਸੇ ਪ੍ਰਸੰਗ 'ਚ, ਤੁਹਾਡੀ ਨਿੱਜੀ ਜ਼ਿੰਦਗੀ ਦੀ ਜਿਹੜੀ ਡੇਲੀ ਦਿਨਚਰਿਆ ਹੈ ਜਾਂ ਸਵੇਰ ਸੂਰਜ ਚੜ੍ਹਨ ਤੋਂ ਲੈ ਕੇ ਸ਼ਾਮ ਤੱਕ ਦੀ ਸ਼ਡਿਊਲ ਬਾਰੇ ਦੋ ਚਾਰ ਸ਼ਬਦ ਬਸ।
ਜੀ ਜੀ ਸ਼ਡਿਊਲ ਖਾਸ ਕਰਕੇ ਐਮਐਲਏ ਬਣਨ ਤੋਂ ਬਾਅਦ ਮੇਰਾ ਜਿਹੜਾ ਸਕੇਜੂਲ ਬਿਲਕੁਲ ਚੇਂਜ ਹੋਇਆ। ਅਦਰਵਾਈਜ਼ ਪਰਸਨਲ ਸਮਾਂ ਹੁੰਦਾ ਸੀ ਸਵੇਰ ਦਾ ਵੀ ਔਰ ਸ਼ਾਮ ਦਾ ਵੀ, ਔਰ ਹੁਣ ਜਿਹੜਾ ਟੋਟਲੀ ਟਾਈਮ ਜਿਹੜਾ ਉਹ ਪਬਲਿਕ ਦਾ। ਸੁੱਤੇ ਉੱਠਦਿਆਂ ਸਾਰ ਮੇਰਾ ਦਸ ਕੁ ਨੌ ਮਹੀਨੇ ਦਾ ਮੇਰਾ ਪੋਤਾ ਆ, ਜਿਹੜਾ ਕਈ ਵਾਰੀ ਮੈਂ ਸਵੇਰ ਨੂੰ ਦੇਖ ਪਾਉਂਦੀ ਉਹਨੂੰ, ਕਈ ਵਾਰੀ ਨਹੀਂ ਦੇਖ ਪਾਉਂਦੀ। ਸਿੱਧੀ ਉੱਠਦਿਆਂ ਸਾਰ ਸਿੱਧੀ ਦਫ਼ਤਰ ਦੇ ਵਿੱਚ ਬੈਠਦੀ ਹਾਂ ਮੈਂ, ਆਪਣਾ ਸਾਰਾ ਚਾਹ ਪਾਣੀ, ਕਈ ਵਾਰੀ ਮੇਰੀ ਚਾਹ ਵੀ ਮੇਰੇ ਪਿੱਛੇ ਜਾਂਦੀ ਉੱਥੇ। ਔਰ ਕਈ ਵਾਰੀ ਦੇਖ ਪਾਉਂਦੀ ਉਹਨੂੰ ਦਿਨ 'ਚ, ਕਈ ਵਾਰੀ ਨਹੀਂ ਦੇਖ ਪਾਉਂਦੀ, ਕਿਉਂਕਿ ਰਾਤ ਨੂੰ ਵੀ ਅੱਠ ਵਜੇ ਤੋਂ ਪਹਿਲਾਂ ਸੋ ਜਾਂਦਾ ਬੱਚਾ। ਔਰ ਮੇਰਾ ਫੁੱਲ ਟਾਈਮ ਜਿਹੜਾ ਉਹ ਹਲਕੇ ਦੇ ਵਾਸਤੇ, ਫੁੱਲ ਟਾਈਮ ਹੀ ਲੋਕਾਂ ਦੇ ਵਿੱਚ ਹੀ ਮੈਂ ਰਹਿੰਦੀ, ਚਾਹੇ ਘਰ ਆ ਜਾਣ, ਚਾਹੇ ਮੈਂ ਚਲੇ ਜਾਵਾਂ, ਚਾਹੇ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਵੱਖ-ਵੱਖ ਪ੍ਰੋਜੈਕਟ ਮੈਂ ਆਪਣੇ ਹਲਕੇ ਦੇ ਜਿਹੜੇ ਉਹ ਉਲੀਕਦੀ ਰਹਿੰਦੀ ਹਾਂ। ਬਹੁਤ ਸਾਰੀਆਂ ਚੀਜ਼ਾਂ ਕੁਛ ਵੱਖ ਕਰਨ ਦੀ ਕੋਸ਼ਿਸ਼ ਕਰਦੀ ਹਾਂ ਔਰ ਉਹ ਹੌਲੀ ਹੌਲੀ ਕਰਕੇ ਸਾਹਮਣੇ ਆਉਣਗੀਆਂ, ਜਿਹੜਾ ਕੁਛ ਅਲੱਗ ਕਰਨ ਦੀ ਮੇਰੀ ਕੋਸ਼ਿਸ਼ ਹੈ।
ਓਕੇ, thank you ma'am, ਤੁਹਾਡੇ ਨਾਲ ਗੱਲ ਕਰਕੇ ਵੀ ਇੱਕ ਖਾਸ ਕਿਸਮ ਦਾ ਆਨੰਦ ਮਿਲਿਆ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ,
ਭਵਿੱਖ ਦੇ ਵਿੱਚ ਕਾਮਨਾ ਕਰਦੇ ਹਾਂ ਕਿ ਤੁਸੀਂ ਜੋ ਸੋਚਦੇ ਹੋ ਜ਼ਿੰਦਗੀ ਦੇ ਵਿੱਚ ਉਹ 'ਚ ਸਫਲ ਹੋਵੋ ਤੇ ਸਾਡੇ ਨਾਲ ਦੁਬਾਰਾ ਵੀ ਇਹੋ ਜਿਹੀ ਕੋਈ ਮੁਲਾਕਾਤ ਕਰਨ ਦਾ ਸਬੱਬ ਬਣੇ। Thank you so much.
ਸ਼ੁਕਰੀਆ।